ਮੇਰਾ ਵੀ ਲਾਈਵ ਚੱਲ ਰਿਹਾ, ਮੇਰਾ ਵੀ ਲਾਈਵ ਚੱਲ ਰਿਹਾ।
ਸਾਡੇ ਸੂਬੇ ਦੇ ਬਹੁਤ ਹੀ ਹੋਣਹਾਰ, ਬਹੁਤ ਹੀ ਤਜਰਬੇਕਾਰ, ਜਿਨ੍ਹਾਂ ਦੀ ਆਵਾਜ਼ ਸਮਝਦਾ ਮੈਂ ਕੱਲਾ ਕੱਲਾ ਪੰਜਾਬੀ, ਜੇ ਉਹ ਬੋਲਦੇ ਆ ਤਾਂ ਆਪਣੇ ਦਿਲੋਂ ਬੋਲਦੇ ਨੇ।
ਹੈਲੋ। ਹੈਲੋ।
ਤੇ ਹਰ ਵਕਤ ਉਹਨਾਂ ਦੀ ਆਵਾਜ਼ ਪੰਜਾਬ ਲਈ ਤੇ ਦਿਲ ਧੜਕਦਾ ਏ।
ਹੈਲੋ।
ਮੇਰੀ ਮਿਲਾਦ ਸਾਡੇ
ਮੈਂ ਨਾ ਥੋੜਾ ਰੈਲੀ ਦੇ ਵਿੱਚ ਹੈਗਾ ਵਾਂ।
ਸ਼੍ਰੀ ਸੁਨੀਲ
ਆਪਣੇ ਤੇ ਕਰਕੇ ਇੱਧਰੋਂ ਤੁਸੀਂ ਕਿਸੇ ਨੂੰ ਵੀ ਕਹਿ ਦਿਓ।
ਤੇ ਬਿਰਾਜਮਾਨ ਸਾਰੀ
ਇੱਧਰੋਂ ਤੁਸੀਂ ਕਿਸੇ ਨੂੰ ਵੀ ਪੁੱਛ ਲਓ, ਹੁਣ ਤੁਸੀਂ ਮੋਹਰ ਲਵਾਣੀ ਹੈ।
ਸੀਨੀਅਰ ਲੀਡਰਸ਼ਿਪ, ਸਾਡੇ ਨਰਿੰਦਰ ਰੈਨਾ ਜੀ, ਜਿਹੜੇ ਸਾਡੇ ਐਮਐਲਏ ਨੇ ਜੰਮੂ ਕਸ਼ਮੀਰ ਤੋਂ, ਬੜੀ ਵੱਡੀ ਜਿੱਤ ਜਿੱਤੀ, ਤੇ ਸਾਡੇ ਸੈਕਟਰੀ ਇੰਚਾਰਜ ਨੇ ਪੰਜਾਬ ਦੇ ਰੈਣਾ ਸਾਹਿਬ, ਸਾਡੇ ਪ੍ਰਧਾਨ ਅਸ਼ਵਨੀ ਜੀ, ਸ਼ਫੇਦ ਜੀ ਤੇ ਸਾਰੇ ਹੀ ਹੋਰ ਸਾਡੀ ਸੀਨੀਅਰ ਲੀਡਰਸ਼ਿਪ।
ਹਾਂਜੀ ਹਾਂਜੀ ਓਕੇ ਜੀ।
ਅੱਜ ਮੈਂ ਆਪਣੇ ਕੱਲੇ ਕੱਲੇ ਬੀਜੇਪੀ ਦੇ ਵਰਕਰ ਨੂੰ ਇਹ ਗੱਲ ਕਹਿਣੀ ਚਾਹੁੰਦਾ, ਸਾਡੇ ਕੱਲੇ ਕੱਲੇ ਵਰਕਰ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਅੱਜ ਬੀਜੇਪੀ ਨੇ, ਸੈਂਟਰ ਲੀਡਰਸ਼ਿਪ ਨੇ, ਸਾਡੀ ਸੂਬੇ ਦੀ ਲੀਡਰਸ਼ਿਪ ਨੇ ਜਿਹੜਾ ਸ਼ਖਸ 34 ਸਾਲ ਤੋਂ ਲੋਕਾਂ ਦੀ ਬੀਜੇਪੀ ਦੀ ਸੇਵਾ ਕਰ ਰਿਹਾ ਸੀ, 94 ਚ ਜਦੋਂ ਮਾੜੇ ਸਮੇਂ ਸੀ ਉਸ ਵੇਲੇ ਤੋਂ ਲੈ ਕੇ ਅੱਜ ਆਪਾਂ 2000 2025 ਚ ਖੜੇ, ਅੱਜ ਉਸ ਇਨਸਾਨ ਨੂੰ ਸਾਡੇ ਲੀਡਰ ਨਰਿੰਦਰ ਮੋਦੀ ਜੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਤੋਂ ਬਾਅਦ ਸਾਡੇ ਪ੍ਰਧਾਨ ਨੱਡਾ ਸਾਹਿਬ, ਸਾਡੇ ਹੋਮ ਮਿਨਿਸਟਰ ਸਾਡੇ ਅਮਿਤ ਸ਼ਾਹ ਜੀ ਤੇ ਸਾਡੇ ਪ੍ਰਧਾਨ ਜਾਖੜ ਸਾਹਿਬ, ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਸਾਡੇ ਬਹੁਤ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਤੇ ਮਾਨ ਸਾਹਿਬ, ਜਿਨ੍ਹਾਂ ਦੇ ਕਿਉਂਕਿ ਇਹ ਕਮੇਟੀ ਜ਼ਿਲ੍ਹੇ ਤੋਂ ਲੈ ਕੇ ਸੂਬੇ, ਸੂਬੇ ਤੋਂ ਲੈ ਕੇ ਉੱਤੇ ਰਿਕਮੈਂਡ ਕਰਦੀ ਆ, ਤੇ ਅੱਜ ਹੁਣ ਤੁਹਾਡੀ ਜ਼ਿੰਮੇਵਾਰੀ ਆ। ਜਿਹੜੀ ਟਿਕਟ ਜੀਵਨ ਗੁਪਤਾ ਜੀ ਨੂੰ ਮਿਲੀ ਆ, ਅੱਜ ਸਾਰਾ ਲੁਧਿਆਣਾ ਦੇਖ ਰਿਹਾ, ਅੱਜ ਸਾਰਾ ਪੰਜਾਬ ਦੇਖ ਰਿਹਾ। ਮੈਂ ਬੀਜੇਪੀ ਦੇ ਵਰਕਰਾਂ ਨੂੰ ਕਹਿਣਾ ਚਾਹੁੰਦਾ, ਲੀਡਰਾਂ ਨੂੰ ਕਹਿਣਾ ਚਾਹੁੰਦਾ ਵੀ ਇਸ ਵਾਰ ਤੁਹਾਡੇ ਤੇ ਭਰੋਸਾ ਕਰਕੇ ਇੱਕ ਕੋਰ, ਇੱਕ ਪੱਕੇ ਬੀਜੇਪੀ ਵਾਲੇ ਨੂੰ ਟਿਕਟ ਮਿਲੀ ਆ। ਹੁਣ ਇਹਨੂੰ ਜਿਤਾਉਣਾ, ਇਹ ਫੈਸਲਾ ਹੁਣ ਤੁਹਾਨੂੰ ਕਰਨਾ ਪੈਣਾ। ਅਸੀਂ ਲੋਕ ਬੀਜੇਪੀ 'ਚ ਨਵੇਂ ਆਏ ਆ, ਪਰ ਸਾਡੇ 'ਚ ਤੇ ਤੁਹਾਡੇ 'ਚ ਕੋਈ ਫਰਕ ਨਹੀਂ। ਤੁਸੀਂ ਮੈਨੂੰ 15 ਦਿਨ ਇਲੈਕਸ਼ਨ ਲੜਨ ਨੂੰ ਮੈਨੂੰ ਟਾਈਮ ਮਿਲਿਆ, ਪਰ ਤੁਸੀਂ ਮੈਨੂੰ ਆਹੀ ਵੈਸਟ ਹਲਕੇ 'ਚ ਕਿਸੇ ਨੇ ਇਹ ਨਹੀਂ ਕਿਹਾ ਵੀ ਬਿੱਟੂ ਕੋਈ ਬਾਹਰੋਂ ਆਇਆ ਜਾਂ ਕਿਸੇ ਹੋਰ ਤੋਂ ਆਇਆ, ਪਰ ਲੀਡਰਸ਼ਿਪ ਦਾ ਤੁਸੀਂ ਹੁਕਮ ਮੰਨ ਕੇ, ਪਾਰਟੀ ਦਾ ਹੁਕਮ ਕਰਕੇ ਮੈਂ ਐਸੇ ਵਿਧਾਨ ਸਭਾ ਹਲਕੇ ਜਿੱਥੇ ਖੜੇ ਆ, ਰੂਪਾਨੀ ਸਾਹਿਬ, ਜਾਖੜ ਸਾਹਿਬ ਦੀ ਰਹਿਨਮਾਈ, ਸਾਡੇ ਜ਼ਿਲ੍ਹਾ ਪ੍ਰਧਾਨ ਦੀ ਰਹਿਨਮਾਈ, ਸਾਰੀ ਟੀਮ ਦੀ ਰਹਿਨਮਾਈ, ਮੈਂ 18,000 ਤੋਂ ਉੱਤੇ ਵੈਸਟ ਹਲਕੇ 'ਚ ਮੇਰੀ ਲੀਡ ਆ ਤੁਹਾਡੇ ਕਰਕੇ ਜਿਹੜੇ ਤੁਸੀਂ ਲੋਕ ਖੜੇ ਹੋ। ਇਹ ਵੋਟ ਹੁਣ ਤੁਸੀਂ ਕਿਵੇਂ ਦੇਖਣਾ ਵੀ ਉਹ ਬੀਜੇਪੀ ਦੀ ਵੋਟ ਬਰਕਰਾਰ ਰੱਖਣੀ, ਕਿਉਂਕਿ ਆਪਾਂ ਪਹਿਲੇ ਨੰਬਰ ਤੇ ਸੀ, ਕਾਂਗਰਸ ਦੂਜੇ ਸੀ, ਜਿਹੜੀ ਰਾਜ ਕਰ ਰਹੀ ਪਾਰਟੀ ਆ ਉਹ ਤੀਜੇ ਨੰਬਰ ਤੇ ਸੀ ਵੈਸਟ ਤੇ। ਤੇ ਇਸ ਕਰਕੇ ਮੈਨੂੰ ਭਰੋਸਾ ਤੁਹਾਡੇ ਤੇ, ਮੈਂ ਇੱਕ ਮਿੰਟ ਵੀ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਆ, 19 ਤਰੀਕ ਤੱਕ ਇੱਕ ਪਾਰਟੀ ਦਾ ਵਰਕਰ ਬਣ ਕੇ, ਕਿਉਂਕਿ ਮੈਨੂੰ ਜੇ ਇੱਕ ਨਵੇਂ ਬੰਦੇ ਨੂੰ ਇੱਕ ਕੇਂਦਰ ਚ ਮੰਤਰੀ, ਉਹ ਵੀ ਰੇਲਵੇ ਵਾਲਾ ਮਹਿਕਮਾ, ਜੇ ਮੈਨੂੰ ਬੀਜੇਪੀ ਦੇ ਸਕਦੀ, ਅੱਜ ਮੇਰਾ ਫਰਜ਼ ਆ ਉਸ ਪਾਰਟੀ ਲਈ ਖੂਨ ਤੇ ਪਸੀਨਾ ਵਹਾਉਣਾ। ਅਸੀਂ ਬੇਸ਼ੱਕ ਅਸੀਂ ਟਿਕਟ ਲੇਟ ਦੇਣ ਚ ਹੋਏ, ਕਿਉਂਕਿ ਬੜਾ ਕਾਰਨ ਸੀ ਉਹਦਾ ਵੱਡਾ, ਕਿਉਂਕਿ ਲੀਡਰਸ਼ਿਪ ਤੇ ਵੱਡੀ ਜ਼ਿੰਮੇਵਾਰੀ ਸੀ। ਜਿਹੜਾ ਆਪਰੇਸ਼ਨ ਸਿੰਦੂਰ ਚੱਲ ਰਿਹਾ ਸੀ, ਉਹ ਦੇਸ਼ ਦੇ ਲਈ ਜ਼ਿੰਮੇਵਾਰੀ ਸੀ, ਜਿਹਦੇ ਕਰਕੇ ਸਾਡੀ ਟਿਕਟ ਥੋੜੀ ਡਿਲੇ ਹੋਈ, ਕਿਉਂਕਿ ਸਾਰੀ ਜ਼ਿੰਮੇਵਾਰੀ ਸਾਡੀ ਦੇਸ਼ ਦੇ ਪਹਿਲਾਂ ਪਾਕਿਸਤਾਨ ਦੇ ਦੰਦ ਖੱਟੇ ਕਰਨ ਚ ਲੱਗੇ ਸੀ। ਹੁਣ ਤੁਸੀਂ ਆਪਰੇਸ਼ਨ ਸਿੰਦੂਰ ਉਹ ਵੱਡੀ ਗੱਲ ਆ, ਪਰ ਛੋਟਾ ਜਿਹਾ ਆਪਰੇਸ਼ਨ ਉਰੇ ਵੀ ਕਰਨਾ ਪੈਣਾ, ਛੋਟਾ ਜਿਹਾ ਚੀਰਾ ਉਰੇ ਵੀ ਲਾਉਣਾ ਪੈਣਾ। ਜੇ ਲੋਕਾਂ ਦੇ ਲਈ ਅਸੀਂ ਕੋਈ ਰਾਹ ਖੋਲ੍ਹਣੇ ਆ, ਮੈਨੂੰ ਦੱਸ ਦਿਓ, ਪਿਛਲੇ 3.5 ਸਾਲ ਤੁਸੀਂ ਹੱਥ ਖੜਾ ਕਰਕੇ ਦੱਸ ਦਿਓ, ਜੇ ਕੇਂਦਰ ਤੋਂ ਬਗੈਰ ਜੇ ਕੋਈ ਗੱਲ ਕਰਦਾ ਏ ਉਹ ਪ੍ਰੋਜੈਕਟਾਂ ਤੋਂ, ਏਅਰਪੋਰਟ ਤੇ ਤੁਸੀਂ ਏਅਰਪੋਰਟ ਤੇ ਕੀ ਲੱਗਦੇ ਹੋ, ਰੇਲਵੇ ਸਟੇਸ਼ਨ ਤੇ ਤੁਸੀਂ ਕੀ ਲੱਗਦੇ ਹੋ, ਐਲੀਵੇਟਰ ਰੋਡ ਤੇ ਤੁਸੀਂ ਕੀ ਲੱਗਦੇ ਹੋ? ਆ ਜੋ ਕੁਝ ਬਣ ਰਿਹਾ ਸਮਾਰਟ ਸਿਟੀ ਦਾ, ਮੈਂ ਤਾਂ ਕਾਂਗਰਸ ਦਾ ਐਮਪੀ ਸੀ, ਪੈਸਾ ਕਿੱਥੋਂ ਲੈ ਕੇ ਆਉਂਦਾ ਸੀ? ਇਹੀ ਨਰਿੰਦਰ ਮੋਦੀ ਜੀ ਦੀ ਸਰਕਾਰ, ਬੀਜੇਪੀ ਸਰਕਾਰ ਤੋਂ ਪੈਸਾ ਆਉਂਦਾ ਸੀ। ਇੱਕ ਫੁੱਟੀ ਕੌੜੀ, ਇੱਕ ਫੁੱਟੀ ਕੌੜੀ ਵੀ ਜੇ ਲੁਧਿਆਣੇ 'ਚ ਕਿਸੇ ਹੋਰ ਪਾਰਟੀ ਨੇ ਲਾਈ ਹੋਵੇ, ਕਿਸੇ ਹੋਰ ਸਰਕਾਰ ਨੇ ਹੋਵੇ, ਤਾਂ ਮੈਂ ਜਵਾਬਦੇਹ ਹਾਂ। ਆ ਕੇ ਮੈਂ ਚੈਲੰਜ ਕਰਦਾ, ਚੈਲੰਜ ਕਰਦਾ ਆਮ ਆਦਮੀ ਪਾਰਟੀ ਨੂੰ ਵੀ ਇਹਦੇ ਵਿੱਚ ਜੇ ਤੁਹਾਡਾ 1 ਰੁਪਈਏ ਦਾ ਵੀ ਇਸ ਯੋਗਦਾਨ ਆ ਤਾਂ ਮੈਂ ਦੇਣਦਾਰ ਹਾਂ। ਅੱਗੇ ਵੀ ਇੱਕ ਅਖੀਰਲੀ ਗੱਲ ਹੈ ਕਿ ਸਾਰੀ ਲੀਡਰਸ਼ਿਪ ਬੈਠੀ ਆ ਸੀਨੀਅਰ ਸਾਡੇ ਮੂਹਰੇ, ਸਾਡੇ ਕਾਉਂਸਲਰ, ਐਕਸ ਕਾਉਂਸਲਰ, ਸਾਡੇ ਮੰਡਲ ਪ੍ਰਧਾਨ, ਸਾਡੇ ਸਾਰੇ ਬੂਥ ਕਮੇਟੀਆਂ ਦੇ ਆਗੂ ਬੈਠੇ ਆ। ਮੈਂ ਅਖੀਰ 'ਚ ਇੱਕ ਗੱਲ ਕਹੂੰਗਾ, ਤੁਸੀਂ ਇਕੱਲੇ ਇਕੱਲੇ ਕੋਲ ਜਾ ਕੇ ਇੱਕੋ ਗੱਲ ਕਰਨੀ ਹੈ ਜੇ ਆਪਾਂ ਚਾਹੁੰਦੇ ਆ ਪੰਜਾਬ ਤਰੱਕੀ ਕਰੇ, ਜਿਵੇਂ ਮੈਂ ਸਾਰੇ ਦੇਸ਼ 'ਚ ਜਾ ਕੇ ਦੇਖਦਾ ਵੀ ਕਿਸ ਤਰੀਕੇ ਨਾਲ ਸੂਬੇ ਤਰੱਕੀ ਕਰ ਰਹੇ ਆ, ਕਿਉਂਕਿ ਉੱਥੇ ਬੀਜੇਪੀ ਦੀ ਸਰਕਾਰ ਆ। ਇੱਥੇ ਮੁੱਢ ਜੀਵਨ ਗੁਪਤਾ ਜੀ ਨੂੰ ਜਿਤਾ ਕੇ ਬੀਜੀ ਦਾ ਬੰਨਿਆ ਜਾਣਾ, ਕਿਸੇ ਦਾ ਨੁਕਸਾਨ ਨਹੀਂ, ਕਿਸੇ ਦਾ ਨੁਕਸਾਨ ਨਹੀਂ ਜੇ ਤੁਸੀਂ ਬੀਜੇਪੀ ਨੂੰ ਪਾਉਂਦੇ ਹੋ। ਇੱਕੋ ਪਾਰਟੀ ਹੈ ਜਿੱਤਣ ਨਾਲ ਜਿਨ੍ਹਾਂ ਨੇ ਮੋਦੀ ਜੀ ਉਰੇ ਭੰਡਾਰ ਖੋਲ੍ਹਦੇ, ਉਰੇ ਪ੍ਰੋਜੈਕਟ ਆ ਜਾਣਗੇ, ਉਰੇ ਰੋਜ਼ਗਾਰ ਲੱਗ ਜਾਣਗੇ। ਜਿਹੜੀ ਮੇਰੇ ਵਾਲੀ ਕਮੀ ਆ, ਉਹ ਵੀ ਜੀਵਨ ਗੁਪਤਾ ਜੀ ਕੱਢ ਦੋ ਤੇ ਉਤਨੇ ਪ੍ਰਧਾਨ ਮੰਤਰੀ ਤੋਂ ਲਿਆ ਕੇ ਉਰੇ ਬੜੇ ਤੋਂ ਬੜੇ ਪ੍ਰੋਜੈਕਟ ਆ ਜਿਹੜੇ ਉਦਘਾਟਨ ਕਰਾਵਾਂਗੇ, ਸੈਂਟਰ ਸਰਕਾਰ ਦੇ ਮੰਤਰੀਆਂ ਤੋਂ ਉਦਘਾਟਨ ਕਰਾਵਾਂਗੇ। ਮੈਂ ਵੀ ਇਹੀ ਗੱਲ ਕਹਿੰਦਾ ਸੀ ਜਦੋਂ ਮੈਂ ਜੁਆਇਨ ਕੀਤਾ ਵੀ ਜਿਤਾ ਦਿਓ ਬੀਜੇਪੀ ਨੂੰ, ਜਿਤਾ ਦਿਓ ਬੀਜੇਪੀ ਨੂੰ, ਪਰ ਕਈ ਗੱਲਾਂ ਕਮੀਆਂ ਰਹੀਆਂ। ਦੂਜੇ ਪਾਰਟੀ ਦੇ ਹਾਲ ਦੇਖ ਲਓ, ਨਾ ਪ੍ਰਧਾਨ ਨੂੰ ਕੁਝ ਪਤਾ, ਉਹ ਜਾਖੜ ਸਾਹਿਬ ਦੱਸਣਗੇ ਕੀ ਚੱਲ ਰਿਹਾ, ਕੀ ਚੱਲ ਰਿਹਾ ਆਮ ਆਦਮੀ ਦਾ, ਉਹ ਦੱਸਣਗੇ। ਤੇ ਮੈਂ ਅਖੀਰ 'ਚ ਇੰਨੇ ਸ਼ਬਦਾਂ ਨਾਲ, ਕਿਉਂਕਿ ਕਾਗਜ਼ ਦਾਖਲ ਕਰਨੇ ਸਭ ਤੋਂ ਜ਼ਰੂਰੀ ਆ, ਅੱਜ ਤੋਂ ਬਾਅਦ ਕੱਲਾ ਕੱਲਾ ਬੀਜੇਪੀ ਦਾ ਵਰਕਰ ਆਪਣੇ ਆਪ ਨੂੰ ਜੀਵਨ ਗੁਪਤਾ ਜੀ ਸਮਝੋ, ਆਪਣੇ ਆਪ ਨੂੰ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ, ਆਪਣੇ ਆਪ ਨੂੰ ਨੱਡਾ ਸਾਹਿਬ, ਰੂਪਾਨੀ ਜੀ, ਨਰਿੰਦਰ ਜੀ ਸਮਝੋ ਤੇ ਕੱਲੇ ਕੱਲੇ ਗਲੀ ਮੁਹੱਲਿਆਂ 'ਚ ਫੈਲ ਜਾਓ। ਇੱਕ ਇੱਕ ਮਿੰਟ ਆਪਣੇ ਲਈ ਕੀਮਤੀ ਆ। ਸਾਰੀ ਲੀਡਰਸ਼ਿਪ, ਸਾਰੀ ਲੀਡਰਸ਼ਿਪ ਉਰੇ ਬੈਠੇਗੀ, ਚਾਹੇ ਉਹ ਪੰਜਾਬ ਦੀ ਆ, ਚਾਹੇ ਸੈਂਟਰ ਦੀ ਆ। ਇੱਕ ਇੱਕ ਮਿੰਟ ਜਿਹੜਾ ਅਸੀਂ ਤੁਹਾਡੇ ਕੋਲ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਇੱਕ ਵਾਰ ਫਿਰ ਜੀਵਨ ਗੁਪਤਾ ਜੀ ਤੇ ਸਾਰੀ ਬੀਜੇਪੀ ਨੂੰ, ਕਿਉਂਕਿ ਇੱਕ ਵਰਕਰ ਨੂੰ ਟਿਕਟ ਮਿਲੀ ਆ, ਹੁਣ ਦੂਜੀ ਜ਼ਿੰਮੇਵਾਰੀ ਤੁਹਾਡੀ ਆ। ਜੇ ਵਰਕਰ ਨੂੰ ਟਿਕਟ ਲੈਣੀ ਆ, ਤੁਸੀਂ ਵੀ ਅੱਗੇ ਹੋ। ਜੇ ਵਰਕਰ ਨੂੰ ਚਾਹੁੰਦੇ ਹੋ ਹੋਰ ਬੀਜੇਪੀ ਅੱਗੇ ਲੈ ਕੇ ਜਾਵੇ, ਤਾਂ ਇਸ ਵਾਰ ਫਿਰ ਇਹ ਵਰਕਰ ਨੂੰ ਜਿਤਾ ਦਿਓ, ਇਸ ਵਰਕਰ ਦੇ ਲਈ ਕੰਮ ਕਰਕੇ ਦਿਖਾ ਦਿਓ। ਧੰਨਵਾਦ। ਜੈ ਹਿੰਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।